ਸਾਈਡ ਤੇ ਹੋ ਕੇ ਕਰ ਲਓ ਫਿਰ। ਗੇਟ ਗੇਟ ਤਾਂ ਦੇਖੋ ਖੁੱਲ੍ਹਾ ਕਰਨਾ ਹੀ ਪੈਣਾ ਆਪਾਂ ਨੂੰ।
ਹਾਂਜੀ ਹਾਂਜੀ
ਸਰ, ਫਿਰ ਕੋਈ ਸੁਣਵਾਈ ਨਹੀਂ।
ਕਰੋ ਗੱਲ।
ਅੰਦਰ ਵੀ ਨਹੀਂ ਜਾਣ ਦਿੰਦੇ, ਪਾਣੀ ਤੱਕ ਨਹੀਂ ਪੀਣ।
ਤੁਹਾਨੂੰ ਸੁਣਵਾਈ ਦਾ ਤੁਹਾਨੂੰ ਸੁਣਵਾਈ ਦਾ ਦੱਸ ਤਾਂ ਦਿੱਤਾ ਕਿ ਤੁਹਾਡੀ ਜਿਹੜੀ ਪੇਮੈਂਟ ਹੈਗੀ ਆ, ਉਹ ਮੰਗਲਵਾਰ ਤੋਂ ਤੁਹਾਡੀ ਕੰਟੀਨਿਊਸਲੀ ਤੁਹਾਡੀ ਗੱਲ ਹੋਈ ਆ, ਮਤਲਬ ਆਪ ਤੁਸੀਂ ਵੀ ਸੀਗੇ ਅੰਦਰ
ਹਾਂਜੀ
ਹਾਂਜੀ ਹਾਂਜੀ
ਮੀਟਿੰਗ 'ਚ ਵੀ ਸੀਗੇ। ਮੰਗਲਵਾਰ ਤੋਂ ਤੁਹਾਡੀ ਜਿਹੜੀ ਪੇਮੈਂਟ ਆ, ਉਹ ਕੰਟੀਨਿਊਸਲੀ ਦੋ ਦੋ ਚਾਰ ਚਾਰ ਬੰਦਿਆਂ ਦੀ। ਅੱਜ ਵੀ ਡੋਗਰਵਾਲ ਦੇ ਬੰਦੇ ਦੇ ਪੈਸੇ ਪਏ ਹੈਗੇ ਆ, ਮੈਂ ਖੁਦ ਸਕਰੀਨਸ਼ਾਟ ਲੈ ਕੇ ਆਇਆ।
ਸਰ, ਉਸ ਦਿਨ ਅਸੀਂ ਇਹ ਐਜੀਟੇਸ਼ਨ ਕਰਨਾ ਸ਼ੁਰੂ ਕੀਤਾ ਸੀ, ਉਹਨਾਂ ਦੇ ਪੈਸੇ ਪੈ ਗਏ, ਸਾਡੇ ਰਹਿ ਜਾਂਦੇ।
ਤੁਹਾਡਾ ਤੁਹਾਡਾ ਹੁਣ ਕੰਮ ਤੁਹਾਡਾ ਤੁਹਾਡਾ ਵੀ
ਤੂੰ ਇੱਕ ਮਿੰਟ ਰੁਕ ਜਾ, ਇਹ ਪਿੱਛੇ ਜਾ ਹੁਣ। ਚੱਲ ਹੋ ਗਿਆ ਨਹੀਂ ਮੋਰੇ ਹੋਈ ਗੱਲ ਕਰ, ਦੱਸ ਨਾ।
ਡੇਲੀ ਮੈਂ ਤੁਹਾਡੇ ਡੇਲੀ ਵੇਜ ਤੇ ਪੈਸੇ ਪਏ ਤੂੰ ਦੱਸ, ਤੂੰ ਦੱਸ ਮੰਗੇ।
ਗਰੀਬ ਮੈਂ ਮੁੜ ਕੇ ਦੱਸਾਂ ਨਹੀਂ।
ਦੋ ਦੋ ਨਹੀਂ।
ਉਹ ਨਹੀਂ ਦੱਸ ਕਰਦੇ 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 ਜੋ ਕਰੇਗਾ ਸਮਝ ਕਰਦੇ ਜੋ ਕਰ ਕਰਾਂਗੇ ਗੱਲ ਯਾਰ, ਨਿਬੇੜ ਜਿੱਦਾਂ ਸਾਹਾਂ ਦਾ ਕਰੋ ਗੱਲ ਯਾਰ, ਨਿਬੇੜੋ ਯਾਰ।
ਹਾਂਜੀ।
ਸਰ, ਮੈਂ ਤਾਂ ਰਜਿਸ- ਆਪਣਾ
ਹਾਂਜੀ, ਤੁਸੀਂ ਅੱਜ ਹਮੀਰਾ ਫੈਕਟਰੀ ਦੇ ਸਾਹਮਣੇ ਬੰਦੇ ਸਾਰੇ ਇਕੱਠੇ ਹੋਏ ਆ, ਧਰਨਾ ਲਾਇਆ ਵਾ, ਕੀ ਵਜ੍ਹਾ, ਥੋੜਾ ਵਿਸਥਾਰ ਨਾਲ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਸ਼ਮੀਰ ਸਿੰਘ, ਪਿੰਡ ਮਿਰਜ਼ਾਪੁਰ ਤੋਂ। ਪੈਂਤੀ ਸਾਲ ਨੌਕਰੀ ਕੀਤੀ ਹਮੀਰਾ ਫੈਕਟਰੀ 'ਚ, ਨਾ ਜ਼ਮੀਨ ਨਾ ਜਾਇਦਾਦ। ਡੇਢ ਸਾਲ ਹੋ ਗਿਆ ਮੈਨੂੰ ਰਿਟਾਇਰਮੈਂਟ ਹੋਏ ਨੂੰ। ਬਾਰਾਂ ਕਲਾਸ ਪੜ੍ਹ ਕੇ ਮੇਰੇ ਨਿਆਣੇ ਘਰੇ ਬੈਠੇ, ਨਾ ਕੋਈ ਨੌਕਰੀ ਨਾ ਕਾਰੋਬਾਰ। ਅੱਗੋਂ ਮੈਂ ਕਿੱਥੋਂ ਉਹਨਾਂ ਨੂੰ ਪੜ੍ਹਾਵਾਂ? ਤਿੰਨ ਹਜ਼ਾਰ ਰੁਪਈਆ, ਪੈਂਤੀ ਸੌ ਪੈਨਸ਼ਨ ਲੱਗੀ ਆ, ਉਹਦੇ ਨਾਲ ਮੈਂ ਕੀ ਰੁਜ਼ਗਾਰ ਕਰ ਸਕਦਾ ਜਾਂ ਕੀ ਕਾਰੋਬਾਰ ਕਰ ਸਕਦਾ? ਗੌਰਮੈਂਟ ਤੇ ਨੌਕਰੀ ਨਹੀਂ ਦੇਣੀ। ਥਾਂ ਥਾਂ ਤੇ ਫੋਨ ਆਉਂਦੇ, ਬੱਚੇ ਡੇ- ਕਰਾਓ ਐਡਮਿਸ਼ਨ, ਕਰਾਓ ਐਡਮਿਸ਼ਨ ਕਰਾਓ, ਰੋਜ਼ ਇੰਨੀਆਂ ਕਾਲਾਂ ਆਉਂਦੀਆਂ। ਐਡਮਿਸ਼ਨ ਅਸੀਂ ਕਾਹਦੀ ਕਰੀਏ? ਸਾਡੇ ਘਰ ਦੀ ਰੋਟੀ ਨਹੀਂ ਪੂਰੀ ਹੋ ਰਹੀ, ਅਸੀਂ ਐਡਮਿਸ਼ਨ ਕਾਹਦੀ ਕਰਾਈਏ?
ਇੱਥੇ ਜਿਹੜਾ ਤੁਸੀਂ ਧਰਨਾ ਲਾਇਆ, ਉਹ ਕਿਹੜੀ ਵਜ੍ਹਾ ਕਰਕੇ ਲਾਇਆ?
ਇਹ ਸਾਡੇ ਹੁਣ ਡੇਢ ਸਾਲ ਤੋਂ ਰਿਟਾਇਰਮੈਂਟ ਦੇ ਅੱਗੇ ਰਿਟਾਇਰਮੈਂਟ ਹੁੰਦੇ ਸੀ ਤੇ ਸਾਨੂੰ ਪੈਸੇ ਉਸੇ ਦਿਨ ਮਿਲ ਜਾਂਦੇ ਸੀ ਚੈੱਕ, ਤੇ ਡੇਢ ਸਾਲ ਹੋ ਚੱਲਿਆ, ਸਾਨੂੰ ਹੁਣ ਕੋਈ ਸ- ਦੇਣ ਨਹੀਂ ਡੇ।
ਜੀ।
ਆਉਂਦੇ ਆ ਵੀਹ ਤਰੀਕ, ਤੀਹ ਤਰੀਕ, ਪੰਜ ਤਰੀਕ, ਦਸ ਤਰੀਕ, ਆ ਦਸ ਮਹੀਨੇ ਹੋ ਚੱਲਿਆ ਸਾਨੂੰ ਚੱਕਰ ਮਾਰਦੇ ਨੂੰ।
ਸੁਣਵਾਈ ਨਹੀਂ,
ਕਿੰਨੇ ਕੁ ਦੱਸੋ ਅਸੀਂ ਹੁਣ ਕਿੱਥੇ ਜਾਈਏ?
ਤੁਸੀਂ ਅੰਦਰ ਕਿਹਨਾਂ ਨਾਲ ਗੱਲ ਕੀਤੀ ਹੈ?
ਅਸੀਂ ਅੰਦਰ ਗੁਰਪ੍ਰੀਤ ਨਾਲ ਵੀ ਗਏ, ਰਾਜ ਕੁਮਾਰ ਨਾਲ ਵੀ ਗਏ ਆ, ਦੂਜੇ ਕੁਲਵਿੰਦਰ ਨਾਲ ਵੀ, ਸਰ ਨਾਲ ਗਏ ਆ।
ਕੀ ਕਹਿੰਦੇ ਨੇ ਉਹ?
ਉਹ ਤਰੀਕ ਹੀ ਦੱਸੀ ਜਾਂਦੇ ਆ, ਆਹ ਤਰੀਕ ਸਰ ਨੇ ਦੱਸੀ, ਆਹ ਤਰੀਕ ਸਰ ਨੇ ਦੱਸੀ ਆ।
ਅੱਜ ਵੀ ਤੁਹਾਨੂੰ ਅੰਦਰ ਬੁਲਾਇਆ ਸੀ,
ਲਾਰੇ ਲਾਈ ਜਾਂਦੇ,
ਮੱਥੇ ਕ- ਅੱਜ ਨਹੀਂ, ਇਹ ਬੰਦੇ ਗਏ ਨੇ।
ਅੱਜ ਕੀ ਕਿਹਾ ਉਹਨਾਂ ਨੇ?
ਕੱਲ ਸਾਨੂੰ ਬੁਲਾਇਆ ਚੌਂ ਬੰਦਿਆਂ ਨੂੰ, ਕੱਲ ਸਾਨੂੰ ਮੱਥੇ ਨਹੀਂ ਲੱਗਣ ਦਿੱਤਾ, ਤਿੰਨ ਘੰਟੇ ਅੰਦਰ ਬੈਠੇ ਹੀ ਰੱਖੇ ਆ, ਗੱਡੀਆਂ ਬਾਹਰ ਕੱਢੀ ਗਏ ਆ।
ਹਰੈਸ ਕਰਦੇ ਪਏ ਸਾਰਿਆਂ ਨੂੰ।
ਬੰਦੇ ਇੱਥੇ ਜਿਹੜੇ ਬੈਠੇ ਠਾਤੇ, ਉਹ ਕਹਿੰਦੇ ਅੰਦਰੋਂ ਆਉਣਗੇ ਤੇ ਫਿਰ ਗੱਡੀਆਂ ਜਾਣੀਆਂ। ਤੇ ਅਸੀਂ ਫਿਰ ਜਦੋਂ ਆ ਗਏ, ਉਹਨਾਂ ਨਹੀਂ ਕੋਈ ਸਾਡੀ ਗੱਲ ਮੰਨੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਸਾਡਾ ਜੋ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ। ਅੱਜ ਸਾਡੀ ਤਨਖਾਹ ਜਿਹੜੀ ਉਹ ਬੰਦਿਆਂ ਦੀ ਪੈਣੀ ਚਾਹੀਦੀ ਆ।
ਤਨਖਾਹ ਤੇ ਨਾਲ ਜੋ ਬਣਦਾ ਸਰਦਾ ਸਾਡਾ ਮਿਲਣਾ ਚਾਹੀਦਾ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਾਡਾ ਹੱਕ ਮਿਲਣਾ ਚਾਹੀਦਾ ਜੀ।
ਸਾਡਾ ਹੱਕ ਸਾਨੂੰ ਦੇ ਦੇਣ, ਸਾਡਾ ਹੱਕ ਸਾਨੂੰ ਦੇਣਾ ਚਾਹੀਦਾ ਤਾਂ
ਤੇ ਜੇ ਨਹੀਂ ਤੁਹਾਡੀਆਂ ਮੰਗਾਂ ਮੰਨਦੇ, ਫਿਰ ਕੀ ਕਰੋਗੇ ਤੁਸੀਂ?
ਫਿਰ ਆਤਮ ਹੱਤਿਆ, ਹੋਰ ਫਿਰ ਹੁਣ ਕੀ ਕਰਨਾ? ਇਦੋਂ ਉੱਤੇ ਕੀ ਕਰ ਸਕਦੇ?
ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋਈ ਰਾਹ ਨਹੀਂ ਹੈਗਾ?
ਹੋਰ ਹੈ ਨਹੀਂ ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਨੌਕਰੀ ਨਹੀਂ, ਕੋਈ ਮੁੰਡੇ ਬਾਹਰੋਂ ਨਿਆਣੇ ਬਾਰਾਂ ਪੜ੍ਹੇ, ਕਾਹਦੀ ਦੱਸੋ ਪਹਿਲਾਂ ਮੈਨੂੰ।
ਪੜਨ ਵਾਲੇ ਬੱਚਿਆਂ ਨੂੰ ਰੋਕਿਆ ਜਾ ਰਿਹਾ।
ਅਸੀਂ ਹੁਣ ਤੇ ਇਧਰੋਂ ਨੌਕਰੀ ਕੱਢਦੀ ਆ, ਦਿਹਾੜੀ ਕਰਨ ਜੋਗੇ ਹੈਗੇ ਅਸੀਂ ਕਿਤੇ।
ਤੁਸੀਂ ਰਿਟਾਇਰਮੈਂਟ ਹੋਏ ਹੋ?
ਹਾਂਜੀ, ਡੇਢ ਸਾਲ ਹੋ ਚੱਲੇ ਰਿਟਾਇਰਮੈਂਟ ਹੋਏ ਨੂੰ।
ਹਾਂਜੀ, ਅੱਜ ਤੁਸੀਂ ਹਮੀਰਾ ਫੈਕਟਰੀ ਮੂਹਰੇ ਧਰਨਾ ਲਾਇਆ ਵਾ, ਕੀ ਵਜ੍ਹਾ ਵਾ, ਦੱਸੋ।
ਵਜ੍ਹਾ ਇਹ ਆ ਕਿ ਸਾਡੇ ਨਾਲ ਵਧੀਕੀ ਹੋ ਰਹੀ ਸਾਰਿਆਂ ਦੇ ਨਾਲ। ਅਸੀਂ ਬਹੁਤ ਨੋਬਲ ਫੈਮਲੀਆਂ ਨਾਲ ਬਿਲੋਂਗ ਕਰਦੇ ਹਾਂ, ਕੋਈ ਅਸੀਂ ਅਨਪੜ੍ਹ ਗਵਾਰ ਤਾਂ ਹੈ ਨਹੀਂ ਗੇ। ਸਾਡੇ ਨਾਲ ਵਧੀਕੀ ਇੰਨੀ ਹੋਈ ਆ ਕਿ ਮੇਰੀ ਲੱਤ ਟੁੱਟੀ ਹੈ, ਗਿੱਟਾ ਟੁੱਟਾ ਹੋਇਆ, ਮੇਰੀ ਲੱਤ ਤਿੰਨ ਮਹੀਨੇ ਮੈਂ ਮੰਜੇ ਤੇ ਰਿਹਾ, ਕਿਸੇ ਨੇ ਬਾਤ ਨਹੀਂ ਪੁੱਛੀ। ਜੇ ਮੈਂ ਆਇਆ ਇਹਨਾਂ ਕੋਲ ਤੇ ਕਹਿੰਦੇ ਤੈਨੂੰ ਰਿਜ਼ਾਈਨ ਦੇਣਾ ਪੈਣਾ ਆ ਤੇ ਤੈਨੂੰ ਪੈਸੇ ਮਿਲ ਜਾਣਗੇ। ਬਕਾਇਦਾ ਉਹਨਾਂ ਨੇ ਲਿਖਤੀ ਮੇਰੇ ਕੋਲ ਲਿਖਿਆ ਵੀ ਆ, ਮੇਰੇ ਵੱਲੋਂ ਲਿਖਿਆ ਗਿਆ ਆ ਕਿ ਮੈਂ ਆਪਣੀ ਲੱਤ ਟੁੱਟੀ ਆ, ਗਿੱਟਾ ਟੁੱਟਾ ਹੋਇਆ, ਇਸ ਕਰਕੇ ਮੈਂ ਤੰਗ ਆ, ਪਰੇਸ਼ਾਨ ਆ, ਮੇਰੀ ਨੌਕਰੀ ਵੀ ਚਲੇ ਗਈ, ਇਹਨਾਂ ਨੇ ਨੌਕਰੀ ਤੋਂ ਕੱਢ ਦਿੱਤਾ ਕਿਸੇ ਐਲੀਗੇਸ਼ਨ ਲਾ ਕੇ। ਸਾਡੇ ਨਾਲ ਵਧੀਕੀ ਇੰਨੀ ਹੋ ਰਹੀ ਆ, ਸਾਡੇ ਬੱਚੇ ਜਿਹੜੇ ਡਿਪਰੈਸ਼ਨ 'ਚ ਜਾ ਰਹੇ ਆ, ਸਾਡੇ ਬੱਚੇ ਪੜ੍ਹੇ ਲਿਖੇ ਜਿਹੜੇ ਆ ਉਹਨਾਂ ਨਾਲ ਇੰਨਾ ਨੁਕਸਾਨ ਹੋ ਰਿਹਾ। ਸਾਡੇ ਰੋਜ਼ ਕਲੇਸ਼ ਵੀ ਹੋਣਾ ਆ, ਕਿਉਂਕਿ ਵਾਈਫ ਨੇ ਕਹਿਣਾ ਕਿ ਤੂੰ ਲਿਆਉਂਦਾ ਨਹੀਂ ਕੁਛ ਕਮਾ ਕੇ, ਕਮਾਊਂਗਾ ਤੇ ਬੱਚੇ ਪੜ੍ਹਨਗੇ।
ਕਿੰਨਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਪਣੀਆਂ ਮੰਗਾਂ ਮੰਗਦੇ ਨੂੰ?
ਪੜ੍ਹਨ ਵਾਲੇ ਬੱਚਿਆਂ ਨੂੰ ਮੰਗਾਂ ਮੰਨਦਿਆਂ ਨੂੰ ਇਹਨਾਂ ਨੇ ਸਾਨੂੰ ਗੇਟ ਤੋਂ ਲੰਘਣ ਹੀ ਨਹੀਂ ਦੇਣਾ। ਗੱਲ ਗੱਲ ਕਿਹਨੇ ਸੁਣਨੀ?
ਤੁਹਾਨੂੰ ਰਿਜ਼ਾਈਨ ਦਿੱਤੇ ਨੂੰ ਕਿੰਨਾ ਚਿਰ ਹੋ ਗਿਆ?
ਰਿਜ਼ਾਈਨ ਦਿੱਤੇ ਨੂੰ ਮੈਨੂੰ ਜਦੋਂ ਮੇਰੀ ਲੱਤ ਟੁੱਟ ਗਈ ਹੈ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਤੂੰ ਸਾਲ ਦੋ ਸਾਲ ਹੋ ਹੀ ਚੱਲੇ, ਸਾਲ ਕੁ ਹੋ ਗਿਆ ਮੈਨੂੰ ਤਕਰੀਬਨ।
ਸਮਾਂ ਦੱਸੋ। ਮੰਨ ਲਓ ਸਾਲ ਤੋਂ ਤੁਸੀਂ ਆਪਣੀਆਂ ਜਿਹੜੀਆਂ ਮੰਗਾਂ ਇਹਨਾਂ ਕੋਲ ਮੰਗ ਰਹੇ ਹੋ।
ਮੰਗਾਂ ਇਹਨਾਂ ਨੂੰ ਸਾਰਾ ਪਤਾ ਏ।
ਕੀ ਤੁਹਾਡਾ ਕੀ ਕੀ ਰਹਿੰਦਾ ਇੱਥੇ ਲੈਣ ਵਾਲਾ ਬਕਾਇਆ ਕੀ ਹੈ, ਕੀ ਹੈ ਤੁਹਾਡਾ?
ਮੇਰਾ ਇਹਨਾਂ ਨੇ ਪੂਰਾ ਇੱਕ ਲੱਖ ਛਿਹੱਤਰ ਹਜ਼ਾਰ ਬਣਾਇਆ ਹੈ, ਉਹਦੇ ਚੋਂ ਇੱਕ ਰੁਪਈਆ ਵੀ ਨਹੀਂ ਦਿੱਤਾ ਹੈਗਾ।
ਅੱਛਾ ਜੀ।
ਫੰਡ ਤੱਕ ਮੈਂ ਅਪਲਾਈ ਕੀਤਾ, ਉਹ ਵੀ ਨਹੀਂ ਆ ਰਿਹਾ। ਮੇਰੇ ਘਰ 'ਚ ਤੰਗੀ ਆ, ਸਾਰਿਆਂ ਦੇ ਘਰ 'ਚ ਤੰਗੀ ਆ। ਸਾਰੇ ਦੇਖ ਲਓ ਇੱਥੇ ਸ਼ਕਲਾਂ ਕਿੱਦਾਂ ਦੀਆਂ ਹੋਈਆਂ ਪਈਆਂ। ਉਹ ਭਾਜੀ ਮੇਰੇ ਪਿੰਡ ਤੋਂ ਹੀ ਨੇ, ਉਹਨਾਂ ਦੇ ਨਾਲ ਇੰਨੀ ਗਲਤ ਹੋ ਰਿਹਾ ਕੰਮ। ਉਹਨਾਂ ਦੇ ਬੱਚੇ ਜਿਹੜੇ ਆ ਉਹ ਪ੍ਰੈਗਨੈਂਟ ਆ, ਇਹਨਾਂ ਦੀ ਬਹੂ ਨੂੰਹ ਇਹਨਾਂ ਦੀ, ਤੇ ਉਹਨਾਂ ਨੂੰ ਹਜੇ ਤੱਕ ਉਹਨਾਂ ਨੂੰ ਇੱਕ ਰੁਪਈਆ ਨਹੀਂ ਮਿਲ ਰਿਹਾ।
ਜੀ।
ਇਹਨਾਂ ਨੇ ਪੈਂਤੀ ਸਾਲ ਸਰਵਿਸ ਕੀਤੀ ਹੈ, ਮੈਂ ਅਠਾਰਾਂ ਸਾਲ ਕੀਤੀ ਹੈ। ਮੈਨੂੰ ਨੌਕਰੀ ਤੋਂ ਵੀ ਹਟਾ ਦਿੱਤਾ ਗਿਆ ਐਲੀਗੇਸ਼ਨ ਲਾ ਕੇ। ਬਾਰਾਂ ਸਾਲ ਮੇਰੇ ਰਹਿੰਦੇ ਸੀ, ਮੈਨੂੰ ਇਹਨਾਂ ਨੇ ਬਹੁਤ ਤੰਗ ਕੀਤਾ, ਹਰੈਸ ਇੰਨਾ ਕੀਤਾ ਹੈ ਕਿ ਸਾਰਿਆਂ ਦੇ ਨਾਲ ਇਨਸਾਫ ਹੋਣਾ ਚਾਹੀਦਾ। ਮੈਂ ਰੋਟੀ ਸਵੇਰ ਦੀ ਨਹੀਂ ਖਾਧੀ। ਹੁਣ ਉਹ ਮੇਰੇ ਭਰਾ ਜਿਹੜੇ ਸੰਤਸਰ ਸਾਹਿਬ ਗੁਰਦੁਆਰੇ ਤੋਂ ਆਏ ਆ, ਉਹਨਾਂ ਨੇ ਸਾਨੂੰ ਲੰਗਰ ਪ੍ਰਸ਼ਾਦਾ ਛਕਾਇਆ। ਸਾਨੂੰ ਕਿਸੇ ਨੇ ਬਾਤ ਨਹੀਂ ਪੁੱਛੀ। ਅਸੀਂ ਪਾਣੀ ਦੇ ਆਸਰੇ ਰਹਿ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇੱਥੇ ਪ੍ਰਸ਼ਾਸਨ ਵੀ ਸੁੱਤਾ ਪਿਆ, ਸਾਰੇ ਸੁੱਤੇ ਪਏ ਆ, ਕੋਈ ਜਾਗਦਾ ਨਹੀਂਗਾ। ਜਿਹੜਾ ਕੋਈ ਗੱਲ ਕਰਦਾ ਆ ਉਹਦੇ ਨਾਲ ਵਧੀਕੀ ਹੁੰਦੀ ਏ।
ਹੁਣ ਜੇ ਹਾਂਜੀ, ਅੱਜ ਤੁਸੀਂ ਹਮੀਰਾ ਫੈਕਟਰੀ ਮੂਹਰੇ ਸਾਰੇ ਇਕੱਠੇ ਹੋ ਕੇ ਪਹੁੰਚੇ ਹੋ, ਕੀ ਤੁਹਾਡੀ ਸਮੱਸਿਆ ਵਾ, ਥੋੜਾ ਵਿਸਤਾਰ ਨਾਲ ਦੱਸੋ।
ਭਾਜੀ, ਸਾਨੂੰ ਡੇਢ ਸਾਲ ਹੋ ਗਿਆ ਇੱਥੋਂ ਰਿਟਾਇਰਮੈਂਟ ਹੋਇਆ ਨੂੰ, ਸਾਨੂੰ ਕੋਈ ਗਰੈਂਟੀ ਦਾ ਪੈਸਾ ਨਹੀਂ ਦਿੱਤਾ ਗਿਆ। ਸਾਡੀ ਕੀ ਪੌਣੇ ਤਿੰਨ ਲੱਖ ਗਰੈਂਟੀ ਬਣੀ ਹੋਈ ਆ। ਜਿਹੜਾ ਫੰਡ ਸੀ ਉਹ ਅਸੀਂ ਕਢਾ ਕੇ ਖਾ ਲਿਆ। ਪੰਜਾਹ ਹਜ਼ਾਰ ਦਾ ਫੰਡ ਸੀ, ਬਾਕੀ ਨਾਲ ਨਾਲ ਹੀ ਕਢਾਇਆ ਹੋਇਆ ਸੀਗਾ। ਨੂੰਹ ਮੇਰੀ ਪ੍ਰੈਗਨੈਂਟ ਹੈਗੀ ਆ, ਇਸ ਕਰਕੇ ਮੈਂ ਇਹਨਾਂ ਨੂੰ ਬੜੀ ਵਾਰੀ ਆਇਆ, ਬਹੁਤ ਵਾਰੀ ਮਿਲਿਆ, ਬੜੀਆਂ ਇਹਨਾਂ ਨੂੰ ਮੈਂ ਰਿਪੋਰਟਾਂ ਦਿਖਾ ਲਈਆਂ, ਸਾਰਾ ਕੁਝ ਦਿਖਾ ਲਿਆ। ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ, ਇਹਨਾਂ ਨੇ ਮੈਨੂੰ ਪੈਸੇ ਨਹੀਂ ਪਾਏ। ਦੱਸੋ, ਕੱਲ੍ਹ ਨੂੰ ਉਹਨੂੰ ਦੋ ਤਿੰਨ ਦਾ ਤਿੰਨ ਦਿਨ ਦਾ ਟਾਈਮ ਹੈਗਾ, ਉਹਨੂੰ ਮੈਂ ਕਿੱਥੇ ਲੈ ਕੇ ਜਾਵਾਂ, ਮੈਂ ਕੀ ਕਰਾਂ, ਦੱਸੋ ਮੈਨੂੰ। ਮੇਰੇ ਕੋਲ ਰੁਪਈਆ ਨਹੀਂ ਕੋਲ ਹੈਗਾ।
ਹਾਂ ਹਾਂਜੀ, ਮੈਨੇਜਮੈਂਟ ਨਾਲ ਗੱਲ ਕੀਤੀ ਜੀ ਅਸੀਂ।
ਤੁਸੀਂ ਫੈਕਟਰੀ ਮੈਨੇਜਮੈਂਟ ਨਾਲ ਗੱਲ ਕੀਤੀ ਇਸ ਬਾਰੇ?
ਮੈਂ ਵੀਹ ਵਾਰੀ ਗਿਆ ਜੀ, ਵੀਹ ਵਾਰੀ ਆਇਆ। ਕੋਈ ਦਸ ਦਿਨ ਦਾ ਟਾਈਮ ਜੀ, ਪੰਦਰਾਂ ਦਿਨ ਦਾ ਟਾਈਮ ਸਾਡੇ ਕੋਲ ਲੈਂਦੇ ਆ ਜੀ, ਤੇ ਮੁੜ ਕੇ ਟਾਈਮ ਤੋਂ ਟਾਈਮ ਮੁੜ ਕੇ ਨਾ ਕਹਿੰਦੇ ਫਲਾਨਾ ਨਹੀਂ ਆਇਆ, ਗੁਰਪ੍ਰੀਤ ਨਹੀਂ ਆਇਆ, ਉਹ ਨਹੀਂ ਆਇਆ, ਇਹ ਨਹੀਂ ਆਇਆ, ਉਹ ਚੰਡੀਗੜ੍ਹ ਗਿਆ, ਉੱਥੇ ਗਿਆ, ਬਹਾਨੇਬਾਜ਼ੀਆਂ ਕਰਦੇ ਜੀ।
ਬਹਾਨੇਬਾਜ਼ੀ ਲਾ ਕੇ ਟਰਕਾਈ ਜਾਂਦੇ ਆ, ਲਾਰੇ ਲਾਈ ਜਾਂਦੇ ਸਾਨੂੰ।
ਤੇ ਫਿਰ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਤੁਹਾਡਾ ਕੀ ਮਸਲਾ ਹੱਲ ਕੀਤਾ?
ਪ੍ਰਸ਼ਾਸਨ ਕੋਲ ਮੈਂ ਮੰਗ ਕਰਦਾ ਜੀ ਮੇਰੇ ਪੈਸੇ ਦਵਾਏ ਜਾਣ। ਮੇਰੇ ਨਾਲ ਬੰਦੇ ਖੜੇ ਆ, ਕੱਲ ਦਸ ਸੀਗੇ, ਅੱਜ ਬੰਦੇ ਹੈਗੇ ਵੀਹ। ਜੇ ਕੱਲ ਦਸਾਂ ਨੂੰ ਪੈਸੇ ਪਾਉਂਦੇ ਇਕੱਠੇ ਪੈਸੇ ਪੈ ਜਾਣੇ ਸੀ, ਹੁਣ ਵੀਹਾਂ ਨੂੰ ਪਾਉਣੇ ਪੈਣੇ ਆ। ਹੁਣ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਦੋ ਦੋ ਬੰਦੇ ਕਰਕੇ ਪਵਾ ਲਓ। ਸਾਨੂੰ ਉਹਨਾਂ ਤੇ ਭਰੋਸਾ ਕੋਈ ਨਹੀਂ, ਵਿਸ਼ਵਾਸ ਕੋਈ ਨਹੀਂ ਵੀ ਉਹ ਪਾਉਣ ਚਾਹੇ ਨਾ ਪਾਉਣ।
ਸਾਨੂੰ ਨਹੀਂ ਵਿਸ਼ਵਾਸ ਹੈਗਾ।
ਤੇ ਅਗਲਾ ਹੁਣ ਕੀ ਰਾਹ ਤੁਸੀਂ ਅਖਤਿਆਰ?
ਅਗਲਾ ਮੈਂ ਇਹ ਹੈ ਜੀ, ਮੇਰੀ ਮੇਰਾ ਦਿਲ ਕਰਦਾ ਕਿ ਆਤਮ ਹੱਤਿਆ ਕਰ ਲਵਾਂ, ਮੈਂ ਕੋਈ ਨਾ ਕੋਈ ਜ਼ਹਿਰ ਖਾ ਕੇ ਮਰ ਜਾਵਾਂ, ਕਿ ਮੇਰੇ ਕੋਲ ਪੈਸਾ ਕੋਲ ਨਹੀਂ। ਮੇਰਾ ਬੇਟਾ ਵੀ ਨੌਕਰੀ ਨਹੀਂ ਕੋਈ ਕਰ ਰਿਹਾ, ਠੇਕੇਦਾਰ ਦੀ ਨੌਕਰੀ ਅੱਠ ਹਜ਼ਾਰ ਰੁਪਈਆ, ਉਹਦੇ ਵਿੱਚੋਂ ਦੱਸੋ ਮੇਰੇ ਘਰ ਦਾ ਨਾ ਰਾਸ਼ਨ ਚੱਲਦਾ, ਨਾ ਮੇਰਾ ਬਿੱਲ ਬੱਤੀ ਚੱਲਦਾ। ਮੈਂ ਗਰੀਬ ਆਦਮੀ ਆ, ਨਾ ਮੇਰੀ ਕੋਈ ਜ਼ਮੀਨ ਨਾ ਕੋਈ ਭਾਂਡਾ। ਮੈਂ ਬਹੁਤ ਦੁਖੀ ਇਸ ਕਰਕੇ ਆ ਕੇ ਅੱਕੇ ਹੋਏ ਨੇ ਇਹ ਕਦਮ ਚੱਕਿਆ ਇਸੇ ਗੇਟ ਤੇ ਬੈਠਣ ਦਾ। ਮੈਨੂੰ ਕੋਈ ਚਾਹ ਬਾਣ ਨਹੀਂ, ਮੈਂ ਇੱਥੇ ਸਾਰੀ ਰਾਤ ਸੁੱਤਾ ਰਿਹਾ ਵਾਂ ਇੱਥੇ।
ਕੱਲ੍ਹ ਦੇ ਬੈਠੇ ਹੋਏ ਭੁੱਖਣ ਭਾਣੇ ਸਾਰੇ।
ਅਗਰ ਕੋਈ ਸਾਡੇ ਸੱਪ ਲੜ ਜਾਂਦਾ ਕੌਣ ਜ਼ਿੰਮੇਵਾਰ ਸੀਗਾ?
ਅਸੀਂ ਤਾਂ ਮਹਾਰਾਜ ਸੁੱਤੇ ਨਹੀਂ ਸਾਰੇ ਕੋਈ ਵੀ, ਨੀਂਦ ਆਉਂਦੀ ਨਹੀਂ ਸਾਨੂੰ।
ਅਸੀਂ ਘਾਹ ਦੇ ਉੱਤੇ ਲੇਟ ਰਹੇ ਹਾਂ, ਸਾਡੀ ਕਿਸੇ ਨੇ ਵੀ ਕੋਈ ਪੁੱਛ ਪੜਤਾਲ ਨਹੀਂ ਕੀਤੀ।
ਨੀਂਦ ਕਿੱਥੋਂ ਆਉਣੀ, ਨਿਆਣੇ ਰੁਲਣ ਡਏ ਆ ਸਾਡੇ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਵਾਈਫ ਮੇਰੀ।
ਹਾਂਜੀ ਸਰ, ਜੋ ਜਗਤਜੀਤ ਇੰਡਸਟਰੀ ਦੇ ਬਾਹਰ ਧਰਨਾ ਲੱਗਾ ਵਾ, ਉਹ ਕਿਉਂ ਲੱਗਾ ਵਾ, ਥੋੜਾ ਦੱਸ ਦਿਓ ਜੀ ਉਹਦੇ ਬਾਰੇ।
ਜਗਤਜੀਤ ਦੇ ਬਾਹਰ ਜਿਹੜਾ ਧਰਨਾ ਲੱਗਿਆ ਸੀ, ਉਹ ਕੁਝ ਵਰਕਰ ਜਿਹੜੇ ਰਿਟਾਇਰ ਹੋਏ ਆ, ਉਹਨਾਂ ਦੀ ਗ੍ਰੈਚੁਇਟੀ ਨੂੰ ਲੈ ਕੇ ਹੀ। ਵਰਕਰਾਂ ਨਾਲ ਅਸੀਂ ਗੱਲ ਕੀਤੀ ਆ ਤੇ ਨੈਕਸਟ ਵੀਕ ਤੋਂ ਅਸੀਂ ਸਟਾਰਟ ਕਰ ਦਾਂਗੇ ਤੇ ਬਹੁਤ ਹੀ ਜਲਦੀ ਇਹ ਜਿਹੜੇ ਵਰਕਰ ਬਾਹਰ ਬੈਠੇ, ਇਹਨਾਂ ਦਾ ਫੁੱਲ ਐਂਡ ਫਾਈਨਲ ਦਾ ਜਿਹੜਾ ਡਿਊਜ਼ ਹੈ, ਉਹ ਕਲੀਅਰ ਕਰ ਦਾਂਗੇ। ਇਹ ਵਰਕਰਾਂ ਨਾਲ ਸਾਡੀ ਗੱਲ ਹੋ ਚੁੱਕੀ ਹੈ।